ਚੇਤ ਮਹੀਨੇ ਵਿੱਚ ਦੋ ਸ਼ਬਦਾਂ ਤੇ ਵਿਸ਼ੇਸ਼ ਧਿਆਨ ਦੇਣਾ ਬਣਦਾ ਹੈ। ਪਹਿਲਾ ਸ਼ਬਦ ਹੈ ਚੇਤ, ਜਿਸ ਦਾ ਅੱਖਰੀ ਅਰਥ ਹੈ ਯਾਦ ਕਰਨਾ, ਚੇਤੇ ਕਰਨਾ, ਤੇ ਦੂਸਰਾ ਸ਼ਬਦ ਹੈ ਆਨੰਦ, ਜਿਸ ਦੀ ਪ੍ਰਾਪਤੀ ਇਸ ਬਾਣੀ ਦਾ ਮੁੱਖ ਟੀਚਾ ਹੈ, ਉਦੇਸ਼ ਹੈ। ਤੁਸੀਂ 12 ਮਾਹ ਦੀ ਬਾਣੀ ਨੂੰ ਧਿਆਨ ਨਾਲ ਪੜ੍ਹੋਗੇ ਤਾਂ ਜਾਣੋਗੇ ਕਿ ਸਤਿਗੁਰੂ ਜੀ ਨੇ 12 ਮਾਹ ਦੀ ਬਾਣੀ ਦੇ ਸ਼ੁਰੂ ਵਿੱਚ, ਯਾਨੀ ਜਿਹੜੇ ਮਹੀਨਿਆਂ ਦੇ ਨਾਮ ਸ਼ੁਰੂ ਹੁੰਦੇ ਨੇ ਉਹਨਾਂ ਦੇ ਸ਼ੁਰੂ ਵਿੱਚ ਆਨੰਦ ਦੀ ਪ੍ਰਾਪਤੀ ਕਰਨ ਲਈ ਜਿਹੜੀ ਗੱਲ ਸਾਨੂੰ ਸਮਝਾਈ ਹੈ, ChetGovindAradhiye. ਅਤੇ 12 ਮਾਹ ਦੀ ਸਮਾਪਤੀ ਵਿੱਚ ਜਦੋਂ ਅਸੀਂ ਫੱਗਣ ਦਾ ਮਹੀਨਾ ਪੜ੍ਹਦੇ ਹਾਂ, ਇਹਦੇ ਵਿੱਚ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਕਿਹਾ ਹੈ, ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਫੱਗਣ ਦੇ ਮਹੀਨੇ ਵਿੱਚ ਸੱਜਣ ਪ੍ਰਗਟ ਹੋਏ, ਆਨੰਦ ਆ ਗਿਆ। ਤੇ ਚੇਤ ਵਿੱਚ ਕੀ ਕਿਹਾ ਸੀ? ChetGovindAradhiye ਹੋਵੈ ਆਨੰਦ ਘਣਾ। ਇਹਦਾ ਅਰਥ ਹੈ ਕਿ ਗੁਰਬਾਣੀ ਦਾ ਜਿਹੜਾ ਮੁੱਖ ਟੀਚਾ ਹੈ ਉਹ ਹੈ ਆਨੰਦ ਦੀ ਪ੍ਰਾਪਤੀ, ਅਤੇ ਉਹ ਹੋਵੇਗੀ ਗੋਬਿੰਦ ਅਰਾਧੀਏ ਦੁਆਰਾ। ਇਹ ਕੋਈ ਐਵੇਂ ਹੀ ਸ਼ਬਦ ਸਾਂਝ ਨਹੀਂ ਹੈ ਵੀ ਪਹਿਲੇ ਮਹੀਨੇ ਦੇ ਸ਼ੁਰੂ ਵਿੱਚ ਆਨੰਦ ਆ ਗਿਆ ਤੇ ਅਖੀਰਲੇ ਮਹੀਨੇ ਦੇ ਸ਼ੁਰੂ ਵਿੱਚ ਵੀ ਆਨੰਦ ਆ ਗਿਆ। ਇਹ ਗੁਰਬਾਣੀ ਦੀ ਜਿਹੜੀ ਤਰਤੀਬ ਹੈ ਉਹਨੂੰ ਦੱਸਦੀ ਹੈ ਕਿ ਜੇਕਰ ਕਿਸੇ ਗੁਰਬਾਣੀ ਦਾ ਸਿਰਲੇਖ ਆਇਆ ਹੈ ਤੇ ਉਸ ਬਾਣੀ ਦਾ ਕੇਂਦਰੀ ਭਾਵ, ਉਸ ਦਾ ਟੀਚਾ ਕੀ ਹੈ। ਗੁਰਬਾਣੀ ਜਿਸ ਟੀਚੇ ਦੀ ਗੱਲ ਕਰਦੀ ਹੈ ਉਸ ਦੀ ਪ੍ਰਾਪਤੀ ਦਾ ਪੂਰਾ ਮਾਰਗਦਰਸ਼ਨ ਵੀ ਦਿੰਦੀ ਹੈ। ਤੁਸੀਂ ਗੁਰਬਾਣੀ ਵਿੱਚ 12 ਮਾਹ ਦੀ ਬਾਣੀ ਤੋਂ ਇਲਾਵਾ ਵੀ ਕਈ ਵਾਰ ਚੇਤ ਸ਼ਬਦ ਦੀ ਵਰਤੋਂ ਪੜ੍ਹੀ ਹੋਵੇਗੀ, ਸੁਣੀ ਹੋਵੇਗੀ, ਜਦੋਂ ਕਦੇ ਸਹਿਜ ਪਾਠ ਕੀਤਾ ਹੋਵੇਗਾ। ਕੁਝ ਸ਼ਬਦ ਅਸੀਂ ਸਤਿਗੁਰੂ ਮਹਾਰਾਜ ਜੀ ਦੇ ਉਦਾਹਰਣ ਮਾਤਰ ਲੈਂਦੇ ਹਾਂ। ਚੇਤਨਾ ਹੈ ਤਉ ਚੇਤ ਲੈ। ਚੇਤ ਦੇ ਇਹੀ ਸਪੈਲਿੰਗ ChetGovindAradhiye ਵਿੱਚ ਨੇ, ਤੇ ਉੱਥੇ ਚੇਤ ਦਾ ਅਰਥ ਚੇਤ ਮਹੀਨੇ ਤੋਂ ਹੈ, ਇੱਥੇ ਚੇਤ ਦਾ ਅਰਥ ਹੈ ਚੇਤੇ ਤੋਂ। ਪਰ ਚੇਤਾ ਤਾਂ ਸਾਨੂੰ ਗੁਰਬਾਣੀ 12 ਮਾਹ ਵਿੱਚ ਵੀ ਕਰਵਾ ਰਹੀ ਹੈ। ਜਿੱਥੇ ਚੇਤ ਮਹੀਨੇ ਦਾ ਨਾਮ ਹੈ, ਉੱਥੇ ਚੇਤ ਸਾਨੂੰ ਇਹ ਗੱਲ ਯਾਦ ਕਰਵਾਉਂਦਾ ਹੈ ਕਿ ਗੋਬਿੰਦ ਅਰਾਧੀਏ ਸਾਡਾ ਟੀਚਾ ਹੈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। Simran ਕਰਨਾ ਹੈ, ਬੰਦਗੀ ਕਰਨੀ ਹੈ, ਕਿਉਂਕਿ ਉਮਰ ਖਤਮ ਹੁੰਦੀ ਜਾ ਰਹੀ ਹੈ। ਦੂਸਰੀ ਉਦਾਹਰਣ, ਰੇ ਚਿੱਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕੈ ਦੇਖ।
ਉਦਾਹਰਣ ਦਿੱਤੀ ਹੈ ਮਹਾਰਿਸ਼ੀ ਵਾਲਮੀਕ ਜੀ ਦੀ ਕਿ ਦੇਖੋ, ਪਰਮਾਤਮਾ ਨੂੰ ਚੇਤੇ ਕਰਨ ਨਾਲ ਜੀਵਨ ਕਿੰਨਾ ਬਦਲ ਜਾਂਦਾ ਹੈ ਕਿ ਇੱਕ ਚੋਰ ਪਰਮਾਤਮਾ ਨੂੰ ਯਾਦ ਕਰਦਾ ਕਰਦਾ ਮਹਾਰਿਸ਼ੀ ਦੀ ਪਦਵੀ ਤੱਕ ਪਹੁੰਚ ਜਾਂਦਾ ਹੈ। ਹੋਰ ਉਦਾਹਰਣ ਲੈ ਲਈਏ। ਰੇ ਚਿਤ ਚੇਤਸ ਕੀ ਨਾ ਦਿਆਲ ਦਮੋਦਰ ਬਿਬਹਿ ਨਾ ਜਾਣਸ ਕੋਈ, ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੈ ਸੋ ਹੋਈ। ਇੱਥੇ ਚੇਤ ਨੂੰ ਚੇਤਸ ਕਿਹਾ ਹੈ। ਗੱਲ ਤਾਂ ਇਹ ਹੈ ਵੀ ਯਾਦ ਕਰਾਂਗੇ, ਗੋਬਿੰਦ ਆਰਾਧਾਂਗੇ ਤਾਂ ਆਨੰਦ ਦੀ ਪ੍ਰਾਪਤੀ ਵੱਲ ਅੱਗੇ ਵੱਧ ਸਕਦੇ ਹਾਂ। ਇਸੇ ਤਰ੍ਹਾਂ ਗੁਰਬਾਣੀ ਵਿੱਚ ਆਨੰਦ ਦੀ ਪ੍ਰਾਪਤੀ ਲਈ ਵੀ ਕਈ ਵਾਰ ਸਮਝਾਇਆ ਗਿਆ ਹੈ, ਜਿਨ੍ਹਾਂ ਵਿੱਚੋਂ ਸਤਿਗੁਰੂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਇਲਾਹੀ ਬੋਲ ਅਸੀਂ ਹਰ ਰੋਜ਼ ਪੜ੍ਹਦੇ ਹਾਂ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਫੱਗਣ ਵਿੱਚ ਅਸੀਂ ਇਹੀ ਪੜ੍ਹਿਆ ਸੀ, ਫਲਗੁਨ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਗੁਰੂ ਮਿਲ ਗਿਆ ਤਾਂ ਆਨੰਦ ਹੈ, ਸੱਜਣ ਪ੍ਰਗਟ ਹੋ ਗਏ ਤਾਂ ਆਨੰਦ ਹੈ। ਤੇ ਇਹ ਆਨੰਦ ਚੇਤ ਦੇ ਮਹੀਨੇ ਤੋਂ ਸ਼ੁਰੂ ਹੋਇਆ। ਨਵੇਂ ਸਾਲ ਦੀਆਂ ਵਧਾਈਆਂ ਅਸੀਂ ਇੱਕ ਦੂਸਰੇ ਨੂੰ ਦਿੱਤੀਆਂ। ਸਾਧ ਸੰਗਤ ਜੀ, ਇਹ ਸਾਡਾ ਗੁਰੂ ਦਾ ਜਿਹੜਾ ਅਕੈਡਮਿਕ ਸੈਸ਼ਨ ਹੈ ਨਾ, ਉਹ ਸ਼ੁਰੂ ਹੋਇਆ ਹੈ। ਆਨੰਦ ਦੀ ਪ੍ਰਾਪਤੀ ਸਾਡਾ ਮੁੱਖ ਟੀਚਾ ਹੈ। ChetGovindAradhiye ਹੋਵੈ ਆਨੰਦ ਘਣਾ। ਇਹ ਕਿੱਦਾਂ ਮਿਲੇਗਾ? ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਫਿਰ ਇਹ ਵੀ ਦੱਸਿਆ ਗਿਆ ਹੈ ਕਿ ਇਹ ਕੋਈ ਫੋਕੀ ਫਿਲਾਸਫੀ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਤਾਂ ਜਦੋਂ ਲੋਕਾਂ ਨੂੰ ਪੁੱਛਦੇ ਆ ਨਾ ਵੀ ਕੀ ਹਾਲ ਚਾਲ ਹੈ, ਤਾਂ ਉਹ ਏਦਾਂ ਹੀ ਕਹਿ ਦਿੰਦੇ ਵੀ ਅਸੀਂ ਆਨੰਦ ਵਿੱਚ ਹਾਂ। ਤੇ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ, ਦੁਰਘਟਨਾ ਵਾਪਰ ਜਾਂਦੀ ਹੈ, ਫਿਰ ਉਹਨਾਂ ਦਾ ਆਨੰਦ ਖਤਮ ਹੋ ਜਾਂਦਾ ਹੈ। ਕੋਈ ਭੋਜਨ ਖਾ ਕੇ ਕਹਿ ਦਿੰਦਾ ਬੜਾ ਆਨੰਦ ਆਇਆ ਜੀ। ਆਨੰਦ ਇੱਕ ਵੱਖਰੀ ਅਵਸਥਾ ਹੈ। ਖਾ ਪੀ ਕੇ ਕਹਿ ਦੇਣਾ ਵੀ ਆਨੰਦ ਆ ਗਿਆ, ਨਹੀਂ, ਆਨੰਦ ਦੀ ਅਵਸਥਾ ਹੀ ਹੋਰ ਹੈ। ਤਾਂ ਹੀ ਧੰਨ ਗੁਰੂ ਅਮਰਦਾਸ ਜੀ ਨੇ ਤਾਕੀਦ ਵੀ ਕੀਤੀ ਹੈ, ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ। ਬਿਨਾਂ ਗੁਰੂ ਤੇ ਜਾਣ ਨਹੀਂ ਸਕਦੇ। ਚੇਤ ਵਿੱਚ ਵੀ ਇਹ ਗੱਲ ਸਮਝਾਈ, ਸੰਤ ਜਨਾ ਮਿਲ ਪਾਈਐ, ਸੰਤ ਜਨ ਸਤਸੰਗੀ ਜਨ ਨੇ। ਤੇ ਫੱਗਣ 'ਚ ਵੀ ਕਿਹਾ, ਫਲਗੁਨ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ, ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਗੁਰੂ ਤੋਂ ਹੀ ਆਨੰਦ ਜਾਣਿਆ ਜਾ ਸਕਦਾ ਹੈ। ਪਰਮਾਤਮਾ ਨੂੰ ਚੇਤੇ ਕਰਨ ਨਾਲ, Simran ਕਰਨ ਨਾਲ, ਯਾਦ ਕਰਨ ਨਾਲ ਅਤੇ ਉਸ ਨੂੰ ਆਪਣੇ ਅੰਗ ਸੰਗ ਜਿਉਣ ਨਾਲ ਇੱਕ ਅਵਸਥਾ ਪ੍ਰਾਪਤ ਹੁੰਦੀ ਹੈ ਅਤੇ ਉਹੀ ਅਵਸਥਾ ਅੱਗੇ ਜਾ ਕੇ ਆਨੰਦ ਦੇ ਰੂਪ ਵਿੱਚ ਫਲੀਭੂਤ ਹੁੰਦੀ ਹੈ।
ਇਹ ਆਨੰਦ ਹੋਰ ਕਿਸੇ ਵੀ ਪਦਾਰਥ ਦੇ ਸੁੱਖ ਤੋਂ ਕਿਤੇ ਉੱਚਾ ਹੈ ਅਤੇ ਦੁਨਿਆਵੀ ਸੁੱਖਾਂ ਨਾਲ ਇਸ ਨੂੰ ਮਾਪਿਆ ਨਹੀਂ ਜਾ ਸਕਦਾ। ਇਹ ਆਨੰਦ ਤਾਂ ਤੱਤੀ ਤਵੀ ਤੇ, ਆਰਿਆਂ ਤੇ, ਚਰਖੜੀਆਂ ਤੇ, ਉਬਲਦੀਆਂ ਦੇਗਾਂ ਵਿੱਚ ਪੁੱਠੀਆਂ ਖੱਲਾਂ ਉਤਰਵਾ ਕੇ, ਜਿਉਂਦਿਆਂ ਅੱਗ ਵਿੱਚ ਸੜ ਕੇ, ਕੋਹ ਕੋਹ ਕੇ ਸ਼ਹੀਦ ਹੋਣ ਤੋਂ ਬਾਅਦ, ਬੱਚਿਆਂ ਦੇ ਟੋਟੇ ਗਲਾਂ ਵਿੱਚ ਪਵਾਉਣ ਤੋਂ ਬਾਅਦ, ਰੰਬੀਆਂ ਨਾਲ ਖੋਪਰ ਲੁਹਾਉਣ ਤੋਂ ਬਾਅਦ ਪਤਾ ਚੱਲਦਾ ਹੈ, ਜਦੋਂ ਇਹਨਾਂ ਸ਼ਹੀਦਾਂ ਦੇ ਚਿਹਰਿਆਂ ਤੇ ਲਾਲੀਆਂ ਡੁੱਲਦੀਆਂ ਨੇ। ਇਹ ਆਨੰਦ ਹੈ, ਇਹਨਾਂ ਨੇ ਆਨੰਦ ਨੂੰ ਮਾਣਿਆ ਹੈ। ਇਹ ਆਨੰਦ ਕਿਸੇ ਵੀ ਕੀਮਤ ਤੇ ਖਤਮ ਨਹੀਂ ਹੁੰਦਾ। ਜਦੋਂ ਇੱਕ ਵਾਰ ਪ੍ਰਾਪਤ ਹੋ ਜਾਂਦਾ, ਫਿਰ ਖਤਮ ਨਹੀਂ ਹੁੰਦਾ। ਇਹ ਅਵਸਥਾ ਹੈ ਤੇ ਗੁਰੂ ਦੀ ਸਿੱਖਿਆ ਰੂਪੀ ਭੱਠੀ ਵਿੱਚ ਪੱਕਣ ਤੋਂ ਬਾਅਦ ਪ੍ਰਾਪਤ ਹੁੰਦੀ ਹੈ। ਫਿਰ ਰੋਮ ਰੋਮ ਅਕਾਲ ਪੁਰਖ ਨਾਲ ਜੁੜ ਜਾਂਦਾ ਹੈ ਤੇ ਹਰ ਰੋਮ ਵਿੱਚੋਂ ਸਿਰਫ ਉਸਦੀ ਵਾਹ ਵਾਹ ਨਿਕਲਦੀ ਹੈ। ਸਤਿਗੁਰੂ ਦੀ ਸੰਗਤ ਵਿੱਚ ਜਾ ਕੇ ਜ਼ੁਬਾਨ ਨਾਲ Waheguru, ਰਾਮ, ਅੱਲਾ ਕਹਿਣ ਤੋਂ ਸ਼ੁਰੂ ਹੋਈ ਇਹ ਅਵਸਥਾ ਰੋਮ ਰੋਮ Simran ਤੱਕ ਪਹੁੰਚਦੀ ਹੈ, ਜਿੱਥੇ ਰਸਨਾ ਤਾਂ ਚੁੱਪ ਰਹਿੰਦੀ ਹੈ ਪਰ Simran ਲਗਾਤਾਰ ਚੱਲਦਾ ਰਹਿੰਦਾ ਹੈ। ਇਹੋ ਜਿਹੀ ਅਵਸਥਾ ਵਾਲਿਆਂ ਦੇ ਸੰਪਰਕ ਵਿੱਚ ਆਉਣ ਨਾਲ ਜਗਿਆਸੂ ਨੂੰ ਹੋਰ ਹੁਲਾਰਾ ਮਿਲਦਾ ਹੈ ਅਤੇ ਉਹ ਗੁਰੂ ਦੇ ਹੁਕਮਾਂ ਨੂੰ ਹੋਰ ਪਿਆਰ ਕਰਦਾ ਹੈ। ਆਓ ਆਪਾਂ ਵੀ ਸਾਰੇ ਮਿਲ ਕੇ ਗਾਈਏ। ਚੇਤਿ ਗੋਵਿੰਦੁ ਅਰਾਧੀਐ ਹੋਵੈ ਅਨੰਦੁ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ, ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ, ਇਕ ਖਿਣ ਤਿਸ ਬਿਨ ਜੀਵਨਾ ਬਿਰਥਾ ਜਨਮ ਜਨਾ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁਖ ਘਣਾ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ, ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ, ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਇਸੇ ਕਰਕੇ ਅਸੀਂ ਅਰਦਾਸ ਵਿੱਚ ਅਖੀਰ ਤੇ ਪੰਕਤੀਆਂ ਕਹਿੰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਹੇ ਸਤਿਗੁਰੂ, ਸਾਡੇ ਮਨ ਵਿੱਚ ਪਿਆਸ ਪੈਦਾ ਹੋਵੇ, ਗੋਬਿੰਦ ਅਰਾਧੀਏ ਵਾਲੇ ਪਾਸੇ ਅਸੀਂ ਤੁਰੀਏ ਤੇ ਆਨੰਦ ਦੀ ਪ੍ਰਾਪਤੀ ਸਾਨੂੰ ਵੀ ਇਹ ਸਾਲ ਖਤਮ ਹੋਣ ਤੱਕ ਹੋ ਜਾਵੇ। ਭੁੱਲਾਂ ਮੇਰੀਆਂ, ਵਿਚਾਰਾਂ ਗੁਰੂ ਦੀਆਂ, ਫਤਿਹ ਬੁਲਾਓ। Waheguru ਜੀ ਕਾ Khalsa, Waheguru ਜੀ ਕੀ ਫਤਿਹ।